ਨਾਮ ਸੁਣੀਐ ਅਬਿਨਾਸੀ RAM, ਸੁਣ ਸੁਣ ਇਹ ਮਨ ਨਿਰਮਲ ਹੋਵੈ, ਕਟਿਐ ਜਮ ਕੀ ਫਾਸੀ RAM। ਜਮਾਂ ਦੀ ਫਾਹੀ ਕੱਟੀ ਜਾਏ, ਜਿਹੜੀ ਜਨਮਾਂ ਜਨਮਾਂ ਦੇ ਜਮਾਂ ਦੀ ਮਾਰ ਪੈ ਰਹੀ ਸੀ, ਕਹਿੰਦੇ ਕੱਟੀ ਜਾਊਗੀ। ਨਾਮਦੇਵ ਜੀ ਕਹਿੰਦੇ, ਮੈਂ ਪ੍ਰਭੂ ਦੇ ਨਾਮ ਨੂੰ ਰਸਨਾ ਨਾਲ ਜਪਦਾ ਹਾਂ, ਮੇਰਾ ਮਨ ਗੱਜ ਬਣ ਗਿਆ, ਮੇਰੀ ਰਸਨਾ ਕੈਂਚੀ ਬਣ ਗਈ। ਹੁਣ ਗੱਜ ਰੂਪੀ ਮਨ ਮਿਣਦਾ ਜਾਂਦਾ, ਜਿੰਨਾ ਸਮਾਂ ਇਹ ਭਟਕਦਾ ਰਿਹਾ ਇਹ ਮਿਣਦਾ ਜਾਂਦਾ ਤੇ ਜ਼ਬਾਨ ਵਾਹਿਗੁਰੂ ਵਾਹਿਗੁਰੂ ਜਪਦੀ ਜਾਂਦੀ ਹੈ। ਕਹਿੰਦੇ ਜਿਵੇਂ ਜਿਵੇਂ ਇਹ ਵਾਹਿਗੁਰੂ ਵਾਹਿਗੁਰੂ ਦਾ ਰਸ ਲੈਂਦੀ ਜਾਂਦੀ ਹੈ, ਉਵੇਂ ਉਵੇਂ ਜਮਾਂ ਨੂੰ ਕੱਟਦੀ ਜਾਂਦੀ ਹੈ। ਮਨ ਮੇਰੋ ਗੱਜ, ਜਿਹਵਾ ਮੇਰੀ ਕਾਤੀ, ਮਪ ਮਪ ਕਾਟੋ ਜਮ ਕੀ ਫਾਸੀ। ਕਹਾਂ ਕਰੋ ਜਾਤੀ, ਕਹਾਂ ਕਰੋ ਪਾਤੀ, RAM ਕੋ ਨਾਮ ਜਪੋ ਦਿਨ ਰਾਤੀ। ਰੰਗਨ ਰਾਂਗੋ ਸੀਵਨ ਸੀਵੋ, RAM ਨਾਮ ਬਿਨ ਘਰੀ ਨਾ ਜੀਵੋ। ਇਹ ਮਨ ਨੇ ਮਿਣਤੀ ਕਰ ਲਈ। ਹੁਣ ਇਹ ਅੱਗੇ ਜਿਹੜਾ ਮਨ ਬੇਪਰਵਾਹ ਹੋਇਆ ਫਿਰਦਾ ਸੀ, ਇਹਨੇ ਮਨ ਨੇ ਸੋਚਿਆ ਜੀਵਨ ਕਿੰਨਾ ਬਸਰ ਕਰ ਲਿਆ। ਕਿਸੇ ਦੀ 50 ਸਾਲ ਉਮਰ ਹੋਵੇ, 60 ਸਾਲ ਹੋਵੇ, 80 ਸਾਲ ਹੋਵੇ, 20 ਸਾਲ ਹੋਵੇ, ਕਹਿੰਦੇ ਜਿੰਨੀ ਉਮਰ ਮੈਂ ਬਸਰ ਕੀਤੀ ਆ, ਉਹ ਸਾਰੀ ਦੀ ਸਾਰੀ ਉਮਰ ਮੇਰੇ ਮਨ ਨੇ ਗੱਜ ਬਣ ਕੇ ਮਿਣ ਲਈ। ਹੁਣ ਰਸਨਾ ਰੱਬ ਜਪੀ ਜਾ ਰਹੀ ਤੇ ਕੱਟੀ ਜਾ ਰਹੀ ਹੈ ਫਾਹੀਆਂ। ਮਨ ਮੇਰੋ ਗੱਜ, ਜਿਹਵਾ ਮੇਰੀ ਕਾਤੀ, ਮਪ ਮਪ ਕਾਟੋ ਜਮ ਕੀ ਫਾਸੀ। ਕਹਾਂ ਕਰੋ ਜਾਤੀ, ਕਹਾਂ ਕਰੋ ਪਾਤੀ, RAM ਕੋ ਨਾਮ ਜਪੋ ਦਿਨ ਰਾਤੀ। ਰੰਗ ਰਾਂਗੋ ਸੀਵਨ ਸੀਵੋ, RAM ਨਾਮ ਬਿਨ ਘਰੀ ਨਾ ਜੀਵੋ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿਤ ਹਰ ਸਿਉ ਲਾਗਾ। ਕਹਿੰਦੇ ਹੁਣ ਇੰਨੀ ਕੁ ਅਹਿਮੀਅਤ ਜੀਵਨ ਵਿੱਚ ਵੱਧ ਗਈ, ਜਿਵੇਂ ਸੋਨਾ ਚਾਂਦੀ ਦੋਨੋਂ ਲਗਭਗ ਸ਼ਬਦ ਇਕੱਠੇ ਆਉਂਦੇ ਬਹੁਤ ਵਾਰੀ। ਸਾਹਿਬ ਜੀ ਉੱਥੇ ਨਾਮਦੇਵ ਜੀ ਕਹਿੰਦੇ ਨੇ, ਰੱਬ ਦਾ ਨਾਮ ਸੋਨਾ ਹੋ ਗਿਆ, ਮੇਰਾ ਮਨ ਚਾਂਦੀ ਹੋ ਗਿਆ। ਚਾਂਦੀ ਦਾ ਧਾਗਾ ਸੂਈ ਵਿੱਚ ਪਾਤਾ, ਮਨ ਨੂੰ ਮੈਂ ਪ੍ਰਭੂ ਰੂਪੀ ਸੋਨੇ ਦੀ ਸੂਈ ਨਾਲ ਜੋੜ ਲਿਆ। ਹੁਣ ਬਸ ਇਹ ਤੁਰੀ ਜਾ ਰਹੀ ਹੈ ਸੂਈ ਤੇ ਮੇਰਾ ਮਨ ਗੰਢਦੀ ਜਾ ਰਹੀ, ਸੁਰਤ ਜੁੜਦੀ ਜਾ ਰਹੀ ਹੈ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ। ਕਹਿੰਦੇ ਬਸ ਹੁਣ ਜ਼ਿੰਦਗੀ ਇਹੀ ਬਣ ਗਈ। ਕਬੀਰ ਸਾਹਿਬ ਦੀ ਮਾਂ ਵੀ ਰੋਂਦੀ ਹੋਈ ਕਹਿੰਦੀ ਸੀ ਡੁਸਕ ਡੁਸਕ ਕਰਕੇ, ਪੁੱਤ ਮੇਰਾ ਜਦੋਂ ਵੇਖਦੀ ਹਾਂ ਭਗਤੀ ਵਿੱਚ ਜੁੜਿਆ ਰਹਿੰਦਾ ਹੈ, ਜੇ ਕੋਈ ਸਾਧ ਸੰਤ ਆਉਂਦਾ ਤੇ ਉਹਨੂੰ ਸਭ ਕੁਝ ਵਾਰ ਦਿੰਦਾ ਹੈ, ਕੱਪੜੇ ਤਿਆਰ ਕਰਦਾ ਹੈ, ਖੇਸ ਚਾਦਰਾਂ ਤੇ ਲੋਕਾਂ ਨੂੰ ਵੰਡ ਦਿੰਦਾ ਮੇਰਾ ਪੁੱਤ। ਤੇ ਕਈ ਵਾਰੀ ਸਾਡੇ ਘਰ ਵਿੱਚ ਕੋਈ ਸੰਤ ਆ ਜਾਏ ਰਾਤ ਨੂੰ, ਅਸੀਂ ਰੋਟੀਆਂ ਬਣਾਈਆਂ ਹੋਣ, ਸਾਨੂੰ ਕਹਿੰਦਾ ਅੱਧੀ ਅੱਧੀ ਖਾ ਲਓ ਤੇ ਬਾਕੀ ਉਹਨਾਂ ਨੂੰ ਖਵਾ ਦਿੰਦਾ ਹੈ। ਇਹੋ ਜਿਹਾ ਸੀ ਜੀਵਨ ਕਬੀਰ ਸਾਹਿਬ ਜੀ ਦਾ। ਬਾਣੀ ਵਿੱਚ ਸ਼ਬਦ ਆਏ ਨੇ।
ਸਾਹਿਬ ਕਹਿੰਦੇ, ਉੱਥੇ ਕਬੀਰ ਸਾਹਿਬ ਜੀ ਆਪ ਕਹਿੰਦੇ ਨੇ, ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੋ ਰਘੁਰਾਈ। ਤਣਨਾ ਬੁਣਨਾ ਸਭ ਤਜੋ ਹੈ ਸਰੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਤੇ ਕਬੀਰ ਸਾਹਿਬ ਦਾ ਜਵਾਬ ਸੀ, ਜਬ ਲਗ ਤਾਗਾ ਬਾਹੋਂ ਬੇਹੀ, ਤਬ ਲਗ ਬਿਸਰੈ RAM ਸਨੇਹੀ। ਕਬੀਰ ਸਾਹਿਬ ਕਹਿੰਦੇ, ਜਦੋਂ ਤੱਕ ਸੂਈ ਵਿੱਚ ਧਾਗਾ ਵੀ ਪਾਉਣਾ ਪਵੇ, ਉਨੀ ਦੇਰ ਤੱਕ ਵਿਸਰ ਜਾਂਦਾ। ਇੰਨਾ ਵੀ ਭਗਤ ਜਨ ਰੱਬ ਨੂੰ ਵਿਸਾਰਨਾ ਨਹੀਂ ਚਾਹੁੰਦੇ। ਅੱਜ ਦੇ ਸ਼ਬਦ ਵਿੱਚ ਸਤਿਗੁਰ ਕਹਿੰਦੇ, ਆਠ ਪਹਿਰ ਗੋਵਿੰਦ ਗੁਣ ਗਾਈਐ, ਬਿਸਰ ਨਾ ਕੋਈ ਸਾਸਾ ਜੀਉ, ਇੱਕ ਵੀ ਸਵਾਸ ਨਾ ਉਹ ਵਿਸਰੇ। ਕੁਦਰਤ ਕੀਮ ਨਾ ਜਾਣੀਐ, ਵੱਡਾ ਬੇਪਰਵਾਹ, ਕਰ ਬੰਦੇ ਤੂੰ ਬੰਦਗੀ। ਕਦੋਂ ਤੱਕ ਕਰ? ਜਿਚਰ ਘਟ ਮੈਂ ਸਾਹ। ਜਦੋਂ ਤੱਕ ਸਾਹ ਚੱਲਦੇ ਨੇ, ਜਦੋਂ ਤੱਕ ਦਮ ਚੱਲਦੇ ਨੇ, ਉਨੀ ਦੇਰ ਤੱਕ ਪ੍ਰਭੂ ਦਾ ਸਿਮਰਨ ਕਰ, ਉਹਦੀ ਭਗਤੀ ਕਰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ, ਕਹਿੰਦੇ ਬਿਸਰ ਨਾ ਕੋਈ ਸਾਸਾ ਜੀਓ, ਇੱਕ ਵੀ ਸਵਾਸ ਤੂੰ ਵਿਸਰੀ ਨਾ, ਇਹੋ ਜਿਹਾ ਮੇਰਾ ਜੀਵਨ ਬਣ ਜਾਏ। ਅਗਲਾ ਬਚਨ ਹੈ, ਸੋਈ ਸਾਜਨ ਮੀਤ ਪਿਆਰਾ, RAM ਨਾਮ ਸਾਧ ਸੰਗ ਵਿਚਾਰਾ। ਜਿਹਦੀ ਜ਼ਿੰਦਗੀ ਦਾ ਲਕਸ਼ ਪ੍ਰਭੂ ਦਾ ਸਿਮਰਨ, ਗੁਰੂ ਕੀ ਸੇਵਾ, ਗੁਰੂ ਕੀ ਸੰਗਤ ਬਣ ਜਾਏ, ਸਤਿਗੁਰ ਕਹਿੰਦੇ ਉਹ ਹੀ ਮੇਰਾ ਮਿੱਤਰ, ਉਹ ਹੀ ਮੇਰਾ ਸੱਜਣ ਹੈ, ਉਹ ਹੀ ਮੇਰਾ ਪਿਆਰਾ ਹੈ, ਜਿਹਦੇ ਕੋਲੇ ਬਹਿ ਕੇ ਮੈਨੂੰ ਪ੍ਰਭੂ ਦੇ ਨਾਮ ਦੀ ਵਿਚਾਰ ਪ੍ਰਾਪਤ ਹੁੰਦੀ ਹੈ। ਵੇਖੋ ਬਚਨ ਹੈ, RAM ਨਾਮ ਸਾਧ ਸੰਗ ਵਿਚਾਰਾ। ਸਾਧ ਸੰਗ ਦੇ ਗੱਗੇ ਨੂੰ ਸਿਹਾਰੀ ਲੱਗੀ ਹੋਈ ਹੈ, ਇਹਦੇ ਅਰਥ ਬਣ ਗਏ ਸਾਧ ਸੰਗਤ ਵਿੱਚ ਬੈਠ ਕੇ ਪ੍ਰਭੂ ਦੇ ਨਾਮ ਦੀ ਵਿਚਾਰ ਪੈਦਾ ਹੁੰਦੀ ਹੈ। ਉਹ ਮੇਰੇ ਮਿੱਤਰ ਨੇ, ਉਹ ਮੇਰੇ ਸੱਜਣ ਨੇ, ਉਹ ਮੇਰੇ ਸਾਜਣ ਨੇ।